ਲੁਧਿਆਣਾ ਤਿਆਤੀ ਦੀ ਥਾਣਾ ਮੁੱਲਾਪੁਰ ਦਾਕਾ ਵੀ ਦੇ ਸਾਨੂੰ ਕੁਝ ਦਿਨਾਂ ਤੋਂ ਇਨਫਾਰਮੇਸ਼ਨ ਸੀਗੀ ਕਿ ਇੱਕ ਚੋਰਾਂ ਦਾ گرو ਜਿਹਦੇ ਵਿੱਚ 4 ਜਣੇ ਸ਼ਾਮਿਲ ਨੇ ਇਹ گرو ਅਲੱਗ-ਅਲੱਗ ਪਿੰਡਾਂ ਦੇ ਵਿੱਚ ਖੇਤਾਂ 'ਚ ਜਾ ਕੇ ਆਲੂ ਚੋਰੀ ਕਰ ਰਿਹਾ ਹੋ। ਜਿਸ ਵਿੱਚ ਰੀਸੈਂਟ ਸਾਨੂੰ ਮਾਜਰੀ ਪਿੰਡ ਤੋਂ ਗੁਰਮੀਤ ਸਿੰਘ ਵੱਲੋਂ ਇੱਕ ਦਰਖਾਸਤ ਵੀ ਮਸੂਲ ਹੋਈ ਸੀ। ਕਿ ਉਹਨਾਂ ਦੇ ਖੇਤ ਵਿੱਚੋਂ ਕਰੀਬ ਸ਼ਰਟ ਪੈਂਡ ਘਟੂਆ ਲੋਹਾਂ ਦੀ ਚੋਰੀ ਹੋਈ ਨਹੀਂ ਜਿਸ ਤੋਂ ਬਾਅਦ ਸਾਡੀ ਪੁਲਿਸ ਨੇ ਮਸਤੀਦੀ ਦੇ ਨਾਲ ਅਲੱਗ-ਅਲੱਗ ਸਾਧਨਾਂ ਦਾ ਵਰਤੋਂ ਕਰਦੇ ਹੋਏ ਇਸ ਵਿੱਚ ਸਾਡੇ ਵੱਲੋਂ ਸੋ ਹਿਊਮਨ ਇੰਟੈਲੀਜੈਂਸ ਵੀ ਲਗਾਈ ਗਈ ਸੀ ਕੁਝ ਟੈਕਨੀਕਲ ਸਾਧਨ ਵੀ ਲਗਾਏ ਗਏ ਸੀ ਜਦੋਂ ਅਸੀਂ ਇਹਨਾਂ ਦੀ ਤਹਿ ਤੱਕ ਗਏ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਹ ਚਾਰ ਦੋਸ਼ੀ ਨੇ ਜਿਨ੍ਹਾਂ ਦਾ ਨਾਮ ਹਰਪਿੰਦਰ ਸਿੰਘ ਅਮਨਜੀਤ ਸਿੰਘ ਜਿਹੜਾ ਤੀਸਰਾ ਦੋਸ਼ੀ ਜਿਹੜਾ ਇਹਨਾਂ ਦਾ ਮੇਨ ਸਾਰੇ گروਹ ਦਾ ਕਰਤਾ ਧਰਤਾ ਵਾ ਇਸ ਦਾ ਨਾਮ ਦਿਲਬਾਖ ਸਿੰਘ ਉਰਫ ਦਾਰਾ ਵਾ ਤੇ ਚੌਥਾ ਮਨੋਜ ਜੋ ਕਿ ਸਾਰੇ ਮੁੱਲਾਪੁਰ ਦਾਕਾ ਦੇ ਰਹਿਣ ਵਾਲੇ ਵੀ ਇਹ ਕਾਫੀ ਲੰਮੇ ਟਾਈਮ ਤੋਂ ਜਿੱਥੇ ਜਿੱਥੇ ਆਲੂ ਆਦੀ ਚੁਗਾਈ ਹੋਣ ਤੋਂ ਬਾਅਦ ਇਕੱਠਾ ਕਰਕੇ ਰੱਖਦੇ ਨੇ ਤਾਂ ਉਤੋਂ ਚੋਰੀ ਕਰਦੇ ਨੇ ਸਾਡੇ ਈਐਸ ਸੁਖਵਿੰਦਰ ਸਿੰਘ ਨੇ ਕੈਲਪੁਰ ਬੜੈਚ ਰੋਡ ਦੇ ਨਾਕਾਬੰਦੀ ਕੀਤੀ ਹੋਈ ਸੀ ਜਦੋਂ ਸਾਨੂੰ ਇਹ ਇਨਫੋਰਮੇਸ਼ਨ ਜੀ ਕਿ ਇਹ ਛੋਟੇ ਹਾਥੀ ਦੀ ਵਰਤੋਂ ਕਰਕੇ ਨੰਬਰੀ ਪੀਵੀ 29 ਆਰ 50 ਉੱਪਰ ਇਹ ਆਲੂ ਲੈ ਕੇ ਚੋਰੀ ਕਰਕੇ ਲੈ ਕੇ ਆ ਰਹੇ ਨੇ ਤੇ ਇਹਨਾਂ ਨੂੰ ਅਸੀਂ ਰਸਤੇ 'ਚ ਰੋਕ ਕੇ ਇਹਨਾਂ ਜਿਹੜੇ ਦੋ ਦੋਸ਼ੀ ਨੇ ਹਰਪਿੰਦਰ ਸਿੰਘ ਔਰ ਫੈਰੀ ਹੈਪੀ ਤੇ ਕਮਨਜੀਤ ਸਿੰਘ ਨੂੰ 40 ਗੱਟੂਆਂ ਦੇ ਨਾਲ ਅਰੈਸਟ ਕੀਤਾ ਵਾ ਇਹਨਾਂ ਕੋਲੋਂ ਅਸੀਂ ਛੋਟਾ ਹਾਤੀ ਵਿਰਮਨ ਕੀਤਾ ਜਦੋਂ ਇਹਨਾਂ ਨੂੰ ਅਸੀਂ ਡਿਲੀਰੀ ਪੁਸ਼ਕਸ਼ ਕੀਤੀ ਤਾਂ ਇਹਨਾਂ ਨੇ ਹੋਰ ਵੀ ਕਈ ਸਟੋਰੀਆਂ ਬੰਨੀਆਂ ਜੋ ਇਹਨਾਂ ਨੇ ਖੇਤਾਂ ਚੋਂ ਔਰ ਚੋਰੀ ਕੀਤੀ ਸਨ ਇਸ ਤੋਂ ਇਲਾਵਾ ਘਰਾਂ ਦੇ ਵਿੱਚੋਂ ਗੇਟ, ਬੂਰ, ਸੋਨੇ ਦੀਆਂ ਚੀਜ਼ਾਂ ਲੋਹੇ ਦੀਆਂ ਚੀਜ਼ਾਂ ਵੀ ਚੋਰੀ ਕਰਦੇ ਸਨ ਸੋ ਇਹਦੇ ਵਿੱਚ ਅਸੀਂ ਚਾਰੇ ਗਰੋਹ ਦੇ ਮੈਂਬਰਾਂ 'ਚੋਂ ਦੋ ਮੈਂਬਰ ਅਰੈਸਟ ਕਰ ਚੁੱਕੇ ਹਾਂ ਜੋ ਇਹਨਾਂ ਦਾ ਮੇਨ ਸਰਗਣਾ ਵਾ ਦਾਰਾ ਸਿੰਘ ਉਸ ਨੂੰ ਅਰੈਸਟ ਕਰਨ ਲਈ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ ਨੇ ਬਾਕੀ ਅਸੀਂ ਇਹਨਾਂ ਦੇ ਖਿਲਾਫ ਪੈਟੀ ਆਰਗੇਨਾਈਜ਼ ਕ੍ਰਾਈਮ ਕਰਨ ਦਾ ਇਹ ਧਰਾਵਾ ਤਹਿਤ ਮੁਕਰਮਾ ਦਾਜ ਕੀਤਾ ਤਾਂ ਕਿ ਚੋਰੀ ਦਾ ਕਾਰਨ ਨੂੰ ਸਖਤ ਜਵਾਬ ਦੇ ਸਟੋਰੀ ਦਾ ਕਾਰਨ ਕੀ ਸਾਹਮਣੇ ਆਇਆ ਕਿਉਂ ਕਰਦੇ ਸੀ ਜੋ ਜੀ ਹਜੇ ਤੱਕ ਇਹ ਸਾਹਮਣੇ ਆਇਆ ਕਿ ਇਹ ਬੰਦੇ ਨਸ਼ੇ ਦੇ ਆਦੀ ਸਨ ਸੋ ਕੋਈ ਕੰਮ ਧੰਦਾ ਤਾਂ ਨਹੀਂ ਕਰਦੇ ਸੋ ਨਸ਼ੇ ਦੀ ਪੂਰਤੀ ਵਾਸਤੇ ਇਹ ਬੰਦੇ ਚੋਰੀ ਕਰਦੇ ਸਨ ਜਿਸ ਵਿੱਚੋਂ ਜੋ ਇਹਨਾਂ ਦਾ ਚੌਥਾ ਸਰਗਣਾ ਦਾ ਮੈਂਬਰ ਅਮਰੋਜ ਕੁਮਾਰ ਉਸ ਦੇ ਖਿਲਾਫ ਐਨਡੀਪੀਐਸ ਦੇ ਕਾਫੀ ਮਕਦਮੇ ਦਰਜ ਨੇ ਸੋ ਜਿੰਨਾ ਜਿੰਨਾ ਇਹਨਾਂ ਨੂੰ ਸ਼ੇਅਰ ਹੁੰਦਾ ਸੀਗਾ ਇਹ ਉਸ ਸ਼ੇਅਰ ਦੇ ਨਾਲ ਮਨੋਜ ਕੁਮਾਰ ਤੋਂ ਨਸ਼ੇ ਦੀ ਨਸ਼ਾ ਵੀ ਕ੍ਰਾਈਸਿਸ ਆ ਸੋ ਇਸ ਵਿੱਚ ਡੂੰਘਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤਾਂ ਕਿ ਜੋ ਮਨੋਜ ਕੁਮਾਰ ਹੈ ਜਿਸ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਕਾਫੀ ਮਕਦਮੇ ਦਰਜ ਨੇ ਅਸੀਂ ਉਸ ਨੂੰ ਵੀ ਗੌਨ ਨਾਲ ਬਾਚਾਂਗੇ ਕਿ ਉਹ ਕਿੱਥੋਂ ਨਸ਼ਾ ਲੈ ਕੇ ਆਉਂਦਾ ਵਾ ਤਾਂ ਉਹਨਾਂ ਬੰਦੇ ਨੂੰ ਵੀ ਨਾਮਿਨੇਟ ਕੀਤਾ ਜਾਊਗਾ ਬਾਕੀ ਜਦੋਂ ਮੈਂ ਇਹਨਾਂ ਦਾ ਦੋਸ਼ੀਦਾਰਾ ਸੰਗ ਪੜਾਇਆ ਜਾਊਗਾ ਇਹ ਜਿੱਥੇ ਜਾ ਕੇ ਆਲੂ ਵੇਚਦੇ ਸਨ ਕਿਹੜੀ ਸਟਰੀਟ 'ਚ ਜਾ ਕੇ ਵੇਚਦੇ ਸਨ ਜਾਂ ਕਿੱਥੇ ਲੋਕੀ ਵੇਚਦੇ ਸਨ ਜੋ ਵੀ ਇਹ ਚੋਰੀ ਦਾ ਮਾਲ ਖਰੀਦੇ ਸਨ ਉਹਨਾਂ ਨੂੰ ਇਸ ਮਾਮਲੇ ਵਿੱਚ ਨੋਮੀਨੇਟ ਕਰਕੇ ਦੋਸ਼ੀ ਬਣਾਇਆ ਜਾਊਗਾ ਤਾਂ ਕਿ ਏਰੀਆ ਦੇ ਵਿੱਚ ਲੁੱਟ ਰੋਕਾਉਣ ਦੀ ਵਾਰਦਾਤਾਂ ਤੇ ਅੰਕੁਸ਼ ਲਗਾਇਆ ਜਾ ਸਕੇ ਸਰ ਆਲੂ ਦੀ ਸ਼ਿਕਾਇਤ ਤਾਂ ਪਹਿਲਾਂ ਵੀ ਆਉਂਦੀ ਸੀ ਮੁੱਲਾਪੁਰ ਚੋਂ ਵੀ ਆਲੂ ਚੋਰੀ ਸਰ ਨੂੰ ਪਹਿਲਾਂ ਵੀ ਸ਼ਿਕਾਇਤਾਂ ਆਈਆਂ ਸਨ ਜੀ ਇਸ ਦੇ ਬਾਬਤ ਤੇ ਕਾਫੀ ਲੋਕ ਜਿਹੜੇ ਹੋਣ ਇਹਨਾਂ ਨੇ ਤਾਂ ਹੋਰ ਵੀ ਕਈ ਚੋਰੀਆਂ ਮੰਗੀਆਂ ਨੇ ਕਈ ਲੋਕ ਸਾਡੇ ਕੋਲ ਗਈਆਂ ਨੇ ਰਿਪੋਰਟ ਬਾਕੀ ਇਹਨਾਂ ਦਾ ਅੱਜ ਅਸੀਂ ਅਦਾਲਤ ਵਿੱਚ ਪੇਸ਼ ਕਰਕੇ ਲੰਮਾ ਰਿਮਾਂਡ ਲਾਵਾਂਗੇ ਤੇ ਰਿਮਾਂਡ ਕਰਾਂ ਸਾਨੂੰ ਹੋਰ ਵੀ ਰਿਕਵਰੀ ਹੋ ਸਕਦੀ ਹੈ